ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Manjit Boutique ਤੇ ਤੁਹਾਡਾ ਸਵਾਗਤ ਹੈ। ਹੋਪ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਅੱਜ ਫਿਰ ਤੋਂ ਟ੍ਰੈਂਡਿੰਗ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਬਹੁਤ ਸੋਹਣੇ ਸੂਟ ਨੇ ਇਹ, ਨੈਚੁਰਲ ਕਰੇਪ ਤੇ ਨੇ ਜੀ, ਬਹੁਤ ਪਿਆਰੇ ਸੂਟ ਨੇ, ਹੈਂਡ ਵਰਕ ਹੋਇਆ ਹੋਇਆ ਇਹਨਾਂ ਤੇ। ਸਭ ਤੋਂ ਫਸਟ ਆਰਟੀਕਲ ਦੇਖੋ, ਨੈਚੁਰਲ ਕਰੇਪ ਹੈਂਡ ਵਰਕ, ਬਹੁਤ ਪਿਆਰੀ ਕਲੈਕਸ਼ਨ ਹੈ ਜੀ, ਬਹੁਤ ਸੋਹਣੀ ਕਲੈਕਸ਼ਨ, ਪਿਓਰ ਨੈਚੁਰਲ ਕਰੇਪ ਹੈ ਇਹ। ਦੇਖੋ, ਇਹ ਸਾਰਾ ਪ੍ਰਿੰਟ ਹੈ ਜੀ, ਪ੍ਰਿੰਟ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਨਾਲ, ਕੱਟ ਦਾਣਾ। ਇਹ ਓਰੀਜਨਲ ਮਿਰਰ ਹੈ, ਇਹ ਸਾਰਾ ਓਰੀਜਨਲ ਮਿਰਰ ਹੈ। ਨੀਚੇ ਘੇਰੇ ਤੇ ਹੈ ਜਿਹੜੀ ਲੇਸ ਲੱਗੀ ਹੋਈ ਹੈ ਬਹੁਤ ਪਿਆਰੀ, ਉੱਪਰ ਪੱਟੀ ਡਿਜ਼ਾਈਨ ਕੀਤੀ ਹੋਈ ਹੈ। ਇਹਦਾ ਫਰੰਟ ਹੈ ਜਿਹੜਾ, ਇਹ ਸਾਰਾ ਵਰਕ ਨਾਲ ਭਰਿਆ ਹੋਇਆ ਉੱਪਰ ਤੱਕ ਦੇਖੋ। ਇਹ ਅੰਬੀਆਂ ਸਾਰੀਆਂ ਹਾਈਲਾਈਟ ਕੀਤੀਆਂ ਹੋਈਆਂ ਨੇ। ਸ਼ੈਂਟੂਨ ਦੀ ਆ ਗਈ ਇਹਦੀ ਬਾਟਮ। ਦੇਖੋ ਸੂਟ ਦੀ ਲੁੱਕ ਕਿੰਨੀ ਪਿਆਰੀ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਪਿਆਰਾ। ਫੋਰ ਸਾਈਡ, ਟੂ ਸਾਈਡ ਆ ਗਿਆ ਇਸ ਦਾ ਦੁਪੱਟਾ, ਫੁੱਲ ਪਿਓਰ, ਫੁੱਲ ਪਿਓਰ ਦੁਪੱਟਾ ਹੈ ਜੀ, ਪੂਰਾ 2.5 ਮੀਟਰ। ਦੁਪੱਟੇ ਤੇ ਲੇਸ ਲੱਗੀ ਹੋਈ ਹੈ ਬਹੁਤ ਪਿਆਰੀ, ਘੇਰੇ ਨਾਲ ਦੀ ਲੇਸ ਲੱਗੀ ਹੋਈ ਹੈ, ਬਹੁਤ ਸੋਹਣੇ ਕਲਰ ਨੇ ਜੀ। ਇਹ ਇਹਦਾ ਆ ਗਿਆ ਨੈਕਸਟ ਕਲਰ, ਲੈਵੰਡਰ ਜਿਹਾ ਸ਼ੇਡ ਹੈ। ਆ ਦੇਖੋ, ਤੀਸਰਾ ਕਲਰ ਇਹ ਆ ਗਿਆ। ਬਹੁਤ ਪਿਆਰੇ ਸੂਟ ਨੇ ਜੀ ਇਹ। 1490 ਰੁਪਏ ਵਿੱਚ ਤੁਸੀਂ ਘਰੇ ਬੈਠੇ ਬੁੱਕ ਕਰਵਾ ਸਕਦੇ ਹੋ। ਫ੍ਰੀ ਸ਼ਿਪਿੰਗ ਹੈ ਜੀ, ਕੋਈ ਸ਼ਿਪਿੰਗ ਚਾਰਜ ਨਹੀਂ ਹੈਗਾ ਇਹਨਾਂ ਦਾ। ਬਹੁਤ ਪਿਆਰੇ ਸੂਟ ਨੇ, ਪੂਰੀ ਰਾਇਲ ਲੁੱਕ ਦੇਣ ਵਾਲੇ ਸੂਟ ਨੇ। ਦੇਖੋ, ਨੈਕਸਟ ਆ ਗਿਆ ਕਾਟਨ ਬੇਸ। ਇਹ ਦੇਖੋ, ਇਹ ਕਾਟਨ ਤੇ ਸਾਰਾ ਰੇਸ਼ਮ ਵਰਕ ਕੀਤਾ ਹੋਇਆ ਜੀ। ਇਹ ਸਾਰਾ ਰੇਸ਼ਮ ਵਰਕ ਹੈ, ਰਨਿੰਗ ਸਟਿਚ ਦੇ ਨਾਲ ਕੀਤਾ ਹੋਇਆ। ਇਹ ਉੱਪਰ ਤੱਕ ਬੂਟੀਆਂ ਜਾਂਦੀਆਂ ਨੇ, ਪੈਨਲ ਟਾਈਪ 'ਚ ਵਰਕ ਕੀਤਾ ਹੋਇਆ, ਉੱਪਰ ਤੱਕ ਬੂਟੀਆਂ ਜਾ ਰਹੀਆਂ ਨੇ ਜੀ। ਆਲ ਓਵਰ ਸੂਟ ਹੈ ਇਹ ਪੂਰਾ 5 ਮੀਟਰ। ਇਹ ਆ ਗਿਆ ਇਹਦਾ ਦੁਪੱਟਾ, ਫੁੱਲ ਪਿਓਰ ਦੁਪੱਟਾ ਹੈ ਜੀ, ਟੂ ਸਾਈਡ ਇਸ ਦੇ ਵਰਕ ਕੀਤਾ ਹੋਇਆ।
ਫੁੱਲ ਪਿਓਰ ਦੁਪੱਟੇ ਦੇ ਟੂ ਸਾਈਡ ਵਰਕ ਕੀਤਾ ਹੋਇਆ ਸੂਟ ਨਾਲ ਦਾ, ਸ਼ਰਟ ਨਾਲ ਦਾ ਵਰਕ ਹੈ। ਦੇਖੋ, ਬਹੁਤ ਸੋਹਣੀ ਲੁੱਕ ਹੈ, ਬਹੁਤ ਪਿਆਰੇ ਪਿਆਰੇ ਸੂਟ ਨੇ ਜੀ। ਇਹਦੇ ਨੈਕਸਟ ਕਲਰ ਆ ਗਏ। ਇਹ ਦੇਖੋ, ਦੁਪੱਟਾ ਅਸੀਂ ਤੁਹਾਨੂੰ ਖੋਲ ਕੇ ਦਿਖਾਤਾ, ਸੇਮ ਹੀ ਹੈ ਜੀ ਸਾਰਾ। ਆਲ ਓਵਰ ਸੂਟ ਨੇ ਇਹ। ਇਹ ਬਰੀਕ ਪ੍ਰਿੰਟ ਵਾਲੇ ਸੂਟ ਨੇ ਜੀ, ਸਭ ਦਾ ਅਲੱਗ-ਅਲੱਗ ਪ੍ਰਿੰਟ ਹੈ ਇਹ ਦੇਖੋ। 870 ਰੁਪਏ ਵਿੱਚ ਤੁਸੀਂ ਇਹ ਬੁੱਕ ਕਰਵਾ ਸਕਦੇ ਹੋ ਜੀ, ਫ੍ਰੀ ਸ਼ਿਪਿੰਗ ਚਾਰਜ ਹੈ। ਆ ਦੇਖੋ, ਥੋੜਾ ਜਿਹਾ ਖੋਲ ਕੇ ਦਿਖਾ ਦਿੰਨੇ ਆ, ਬਹੁਤ ਪਿਆਰੇ ਸੂਟ ਨੇ, ਬਹੁਤ ਸੋਹਣੇ ਸੋਹਣੇ ਸੂਟ ਨੇ ਜੀ। ਹਰ ਇੱਕ ਏਜ ਦੀ ਲੇਡੀ ਇਹਨਾਂ ਨੂੰ ਵੀਅਰ ਕਰ ਸਕਦੀ ਹੈ। ਬਹੁਤ ਸੋਹਣੇ ਸੂਟ ਨੇ, ਆਲ ਓਵਰ 5 ਮੀਟਰ। ਇਹ ਸਾਰਾ ਰੇਸ਼ਮ ਵਰਕ ਕੀਤਾ ਹੋਇਆ ਹੈ, ਨੀਚੇ ਕਟਾਮ ਬਣੇ ਹੋਏ ਨੇ। 870 ਰੁਪਏ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਵੀਡੀਓ 'ਚ ਇੱਥੇ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਹੋਪ ਤੁਸੀਂ ਪੂਰਾ ਇੰਜੋਏ ਕੀਤਾ ਹੋਣਾ। ਸੋ ਇਹਨਾਂ ਸੋਹਣੇ ਸੋਹਣੇ ਸੂਟਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਕੋਈ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਸਾਡਾ WhatsApp number ਤੁਹਾਡੀ ਸਕਰੀਨ ਤੇ ਸ਼ੋਅ ਹੋ ਰਿਹਾ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ 'ਚ। ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਜਰੂਰ ਪ੍ਰੈਸ ਕਰੋ ਤਾਂ ਕਿ ਸਾਡੀ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਸੋ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ।